ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਬੂਰੀ ਝੋਟੀ ਦਿਖਾਵਾਂਗੇ, ਸੂਆ ਪਹਿਲਾ, ਹੈਗੀ ਵੀ ਦੰਦਾਂ 'ਚ ਹੀ ਆ। ਤੇ ਨਾਲ ਵੀ ਜੇ ਗੱਲ ਕਰ ਲਈਏ ਸੱਜਣੋ, ਫਿਰ ਇਹਦੇ ਨਾਲ ਬੂਰੀ ਕੱਟੀ ਆ। ਕੱਟੀ ਵੀ ਬਹੁਤ ਪਿਆਰੀ ਆ ਗਈ। ਬੱਲੇ ਕੱਟੀ ਤੇ ਵੀ ਮਾਰਦੀ ਇੱਧਰ ਵੀ। ਕੱਟੀ ਵੀ ਪਿਓਰ ਬੂਰੀ ਆ ਗਈ ਤੇ ਆਪ ਵੀ ਝੋਟੀ ਬੂਰੀ ਆ। ਤੇ ਸੁਭਾਅ ਦੀ ਜੇ ਗੱਲ ਕਰ ਲਈਏ ਨਾ, ਸੁਭਾਅ ਦੀ ਆ ਗਈ ਜਮਾ ਠੰਡੀ ਸੀਲ ਝੋਟੀ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਦਿਖਾਵਾਂਗੇ ਇੱਕੋ ਮਾਵਾਂ ਧੀਆਂ ਦੋਨੇ ਪਿਓਰ ਬੂਰੀਆਂ ਆ ਗਈਆਂ, ਬੂਰੇ ਕਲਰ 'ਚ ਹੀ ਆ ਗਈਆਂ। ਤੇ ਬਾਕੀ ਬਾਈ ਨਾਲ ਕਰਾਉਂਦੇ ਆ ਗੱਲਬਾਤ, ਖੋਲ ਕੇ ਤੋਰ ਕੇ ਦਿਖਾ ਦਾਂਗੇ। ਤੇ ਜਿਹੜਾ ਰੇਟ ਆ, ਰੇਟ ਵੀ ਝੋਟੀ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾਓ ਜੀ। ਹੋਰ ਕੀ ਹਾਲ ਆ ਬਾਈ?
ਠੀਕ ਹੈ ਵੀਰੇ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਵੀਰੇ।
ਹਾਂ, ਉਦਣ ਆਪਾਂ ਇੱਕ ਮੱਝ ਦਿਖਾਈ ਸੀ ਪਹਿਲਾਂ ਹਨਾ?
ਹਾਂ, ਉਹ ਵੀ ਚੀਜ਼ ਹਾਂ, ਦੂਜੀ ਵੀਡੀਓ।
ਦੂਜੀ ਵੀਡੀਓ ਆ ਬਾਈ ਦੇ ਘਰੋਂ। ਹੋ ਗਈ ਸੀ ਸੇਲ ਬਾਈ?
ਬਾਈ ਉਹਦੀ ਹੋ ਗਈ ਸੀ।
ਠੀਕ ਹੈ ਗੱਲ। ਇਹਦਾ ਸੂਆ ਕਿਹੜਾ ਬਾਈ?
ਇਹਦਾ ਪਹਿਲਣ ਸੂਆ ਵੀਰੇ।
ਤੋਰਿਓ ਬਾਈ ਖੋਲ ਕੇ।
ਹਾਂ।
ਆ ਸੂਆ ਪਹਿਲਾ ਆ ਗਿਆ, ਥਣ ਦਾ ਸਾਈਜ਼ ਸੋਹਣਾ ਰੱਖਦੀ ਆ ਤੇ ਆਰਡਰ ਕੁਆਲਿਟੀ ਵੀ ਸੋਹਣੀ ਰੱਖਦੀ ਆ। ਆਰਡਰ ਤੇ ਮਾਰ ਦੇ ਬੱਲੇ ਕੈਮਰਾ ਇਧਰੋਂ। ਆਰਡਰ ਵੀ ਸੋਹਣਾ ਰੱਖਦੀ ਆ, ਸੁਭਾਅ ਦੀ ਹੈਗੀ ਆ ਬਿਲਕੁਲ ਠੰਡੀ ਸੀਲ। ਕਿੰਨੇ ਕੁ ਦਿਨ ਦਾ ਸੂਆ ਬਾਈ ਇਹਦਾ?
ਇਹਨੂੰ 12 ਕੁ ਦਿਨ ਹੋਏ ਨੇ ਵੀਰੇ ਮਿਲਲ ਬਸ।
10-12 ਦਿਨ?
ਹਾਂ। ਆਪਾਂ ਅੱਜ ਹੀ ਆਈ ਹੈ।
ਆ ਸੂਆ ਆ ਗਿਆ 10 12 ਦਿਨਾਂ ਦਾ।
ਆਪਣੇ ਤਾਂ ਅੱਜ ਹੀ ਆਈ ਹੈ ਇਹ।
ਅੱਛਾ, ਆਪਣੇ ਕੋਲ ਅੱਜ ਹੀ ਆਈ ਹੈ।
ਹਾਂ।
ਹੁਣ ਦੁੱਧ ਕਿੰਨਾ ਹੋਊਗਾ ਇਹਦੇ ਕੋਲੇ?
ਹੁਣ ਇਹ ਥੱਲੇ ਹੋਊਗਾ ਮਤਲਬ 10 ਲੀਟਰ ਵਾਂਗ ਦੁੱਧ ਹੈਗਾ। ਆਪਾਂ ਉੱਥੋਂ 12.5 ਤੋਲ ਕੇ ਲਿਆਏ।
ਠੀਕ ਆ ਗੱਲ।
ਜਮਾ ਕੰਡੇ ਉਹਦਾ ਲੀਟਰਾਂ ਨਾਲ।
ਵੀ ਲਾ ਲਾ ਵੀ ਦੋ ਢਾਈ ਕਈ ਵਾਰੀ ਸਫ਼ਰ ਚ ਆ ਕੇ ਟੁੱਟ ਗਈ ਹੈ ਨਾ।
ਸਫਰ ਵੀ ਵੀਰੇ ਖਾਣਾ ਪੀਣਾ ਦਾ ਫਰਕ ਪੈ ਜਾਂਦਾ।
ਠੀਕ ਆ ਗੱਲ।
ਹਲੇ ਖਾਦਾ ਨਹੀਂ ਝੋਟੀ ਨੇ।
ਕਿਹੜੇ ਏਰੀਏ ਚੋਂ ਲਿਆਂਦੀ ਆਪਾਂ ਨੇ?
ਇਹ ਜੀਂਦ ਤੋਂ ਪਹਿਲੇ ਪਾਸੇ ਲੈ ਕੇ ਆਇਆ।
ਹਰਿਆਣੇ ਚੋਂ?
ਹਰਿਆਣੇ ਚੋਂ ਲੈ ਕੇ ਆਇਆ।
ਆ ਹਰਿਆਣੇ 'ਚ ਬੂਰੀ ਊਂ ਜਿਹੜੀ ਮਿਲਦੀ ਆ, ਮਿਲਦੀ ਚੰਗੀ ਆ। ਇੱਥੇ ਖੜਾ ਲਾ। ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ। ਇੱਥੋਂ ਲੰਬਾਈ ਦਿਖਾ ਦੀ ਪੁੱਤ, ਤੇ ਹੁਣ ਪਿਛਲੇ ਬੰਨੇ ਦਿਖਾ ਦੇ ਬਿੱਲੇ ਦਾ ਆਰਡਰ ਕੁਆਲਿਟੀ। ਲਾ ਹਲਦੀ ਨਹੀਂ, ਉਹੀ ਗਾਂ ਵਾਲਾ ਕੰਮ ਹੀ ਹੈ। ਸੁਭਾਅ ਦੀ ਆ ਗਈ ਜਮਾ ਠੰਡੀ ਸੀਲ ਆ ਤੇ ਆਰਡਰ ਸੋਹਣਾ ਰੱਖਦੀ ਆ। ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਇੱਥੋਂ ਘੁਮਾ ਦੇ ਬਾਈ ਐ ਨੂੰ ਜਰਾ। ਸੂਆ ਪਹਿਲਾ ਤੇ ਹੋਊ ਮੇਰਾ ਖਿਆਲ ਆ ਦੰਦਾਂ 'ਚ ਹੀ ਹੈ ਨਾ?
ਦੰਦਾਂ 'ਚ ਹੀ ਹੈ ਵੀਰੇ।
ਆ ਹੈਗੀ ਬਾਈ ਕਹਿੰਦਾ ਦੰਦਾਂ 'ਚ ਹੀ ਆ, ਦੰਦ ਇਹਦੇ ਚੈੱਕ ਨਹੀਂ ਕਰੇ, ਪਰ ਆ ਗਈ ਇਹ ਬਾਈ ਪਿਓਰ ਬੂਰੀ।
ਪਿਓਰ ਬੂਰੀ ਬਾਈ।
ਤੇਲੀਆ ਬੂਰੀ। ਹੁਣ ਦਿਖਾ ਬਾਈ ਆਰਡਰ ਇਧਰਲੇ ਬੰਨੇ ਪਾਣੀ ਪੀਂਦੀ ਦਾ। ਚਬਾਈ ਦੀ ਕਿਵੇਂ ਆ ਬਾਈ ਇਹ?
ਚਵਾਈ ਜਮੇ ਫੋਕੀ ਹੈ ਵੀਰੇ। ਬੜੀ ਪੋਲੀ ਹੈ।
ਭੋਲੀ ਜਮਾਂ। ਚਾਹੇ ਬੱਚਾ ਚੋਲੇ।
ਬੱਚਾ ਚੋਲੇ ਮਹਾ ਜਮੇ ਸੀਲ ਵੀ ਵਾਲੀ ਹੈ।
ਬੱਚਾ ਨਾਲ ਇਹਦੇ ਕੱਟੀ ਆ?
ਹੈ?
ਨਾਲ ਵੀ ਕੱਟੀ ਆ ਇਹਦੇ?
ਖੁਦ ਵੀ ਆਪ ਵੀ ਕੱਟੀ ਹੈ, ਖੁਦ ਵੀ ਕੱਟੀ ਹੈ।
ਠੀਕ ਹੈ ਬਾਈ। ਬਾਈ ਕਹਿੰਦਾ ਆਪ ਵੀ ਕੱਟੀ ਆ ਨਾਲ ਵੀ ਕੱਟੀ ਆ।
ਮਗਰ ਵੀ ਕੱਟੀ ਹੈ ਇਹਦੇ।
ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ। ਲੈ ਚੱਲ ਬਾਈ ਘੁਮਾ ਕੇ ਇੱਥੋਂ ਇਹਨੂੰ। ਲੈ ਚੱਲ, ਲੈ ਚੱਲ, ਕੋਈ ਨਹੀਂ, ਬਾਅਦ ਚੋਂ ਪਿਆ ਦੀ ਪਾਣੀ।
ਆ ਜਾ।
ਆ ਲੈ ਚੱਲ ਉਧਰਲੇ ਬੰਨੇ। ਸੂਆ ਆ ਗਿਆ ਪਹਿਲਾ, ਆ ਗਈ ਬੂਰੀ। ਜਿਵੇਂ ਬੂਰੀ ਦੀ ਡਿਮਾਂਡ ਹੁੰਦੀ ਆ ਭਰਾਵਾਂ ਦੀ ਵੀ ਬੂਰੀ ਝੋਟੀ ਚਾਹੀਦੀ ਆ, ਨਾਲ ਇਹਦੇ ਕੱਟੀ ਆ। ਤੇ ਹੁਣ ਬਿੱਲੇ ਪਿਛਲੇ ਬੰਨੇ ਦਿਖਾ ਦੀਆਂ ਇੱਥੋਂ ਬਾਡੀ ਬੂਡੀ। ਮਤਲਬ ਆ ਗਿਆ ਵੀ ਨੇਰੇ 'ਚ ਚਮਕਦੀ ਆ ਖੜੀ ਆ, ਨੇਰੇ 'ਚ ਖੜਾ ਦਈਏ ਕਿਤੇ, ਚਮਕ ਵਾਲਾ ਕੰਮ ਇਹ ਆ। ਲੈ ਚੱਲ ਬਈ ਐ। ਚਬਾਈ ਦੀ ਬਾਈ ਕਹਿੰਦਾ ਹੈਗੀ ਆ ਫੋਕੀ ਬੰਦ ਹੋ ਜੀ। ਨਾਲ ਇਹਦੇ ਆ ਗਈ ਆ ਬੂਰੀ ਕੱਟੀ, ਇੱਕ ਨਾਲ ਇੱਕ ਤੋਹਫਾ ਫ੍ਰੀ ਆ। ਇਹਦੇ ਮਾਰਨੀ ਬੱਲੇ ਫੇਸ ਕੁਆਲਿਟੀ ਦੇ, ਕੱਟੀ ਪੂਰੀ ਐਕਟਿਵ ਆ।
ਪੈਸੇ ਬਾਈ ਇਹਦੇ ਕਿੰਨੇ ਲੈ ਲਾਂਗੇ ਆਪਾਂ?
ਪੈਸੇ ਦੇਣ ਲੈਣੀ ਵੀਰੇ, GuRi ਘਟਾਵੇ ਨਾ ਕੋਈ।
ਠੀਕ ਹੈ ਜੀ।
ਠੀਕ ਹੈ, ਦੇਣ ਲੈਣੀ 25 ਲੱਖ 25,000 ਰੁਪਏ ਆ, 1 ਲੱਖ 25।
1 ਲੱਖ ਦੇ ਮੈਂ ਕਿਹਾ ਕਿਤੇ ਬਾਈ ਮੈਂ ਕੱਲੇ ਕੱਲੇ 25 ਦੀ ਮਹਾ ਕਿਤੇ ਤੋਹਫਾ ਤੋਹਫਾ ਹੀ ਦੇਊਗਾ ਕੱਲੇ 25 ਚ।
25। ਨਾ ਨਾ, 1 ਲੱਖ 25,000 ਰੁਪਇਆ। ਨਾ ਨਾ ਨਾ, ਇਹ ਊਂ ਵੀ ਇਹ ਰਾਂਝੇ ਬੁੱਲ ਦੀ ਕੱਟੀ ਹੈ ਇਹ।
ਸੀ ਆਪ।
ਆਪ।
ਹਾਂ, ਆਪ ਬਾਈ ਕਹਿੰਦਾ ਰਾਂਝੇ ਦੀ ਬੂਰਾ ਹੈਗਾ।
ਕੋਈ ਹਰਿਆਣੇ ਦਾ ਰਾਂਝਾ ਬੁੱਲ, ਆਪਾਂ ਤਾਂ ਦੇਖ ਜਾਣਦੇ ਨਹੀਂ।
ਹਾਂ ਹਾਂ, ਕਰੀ ਕੱਟੀਆਂ ਇਹਨੂੰ।
ਪੰਡਤਾਂ ਦੇ ਘਰੋਂ ਆਈ ਹੋਈ ਹੈ ਇਹ।
ਤੇ ਸੁਭਾਅ ਦੀ ਆ ਗਈ, ਜਿਵੇਂ ਇੱਥੋਂ ਇੱਥੋਂ ਦਿਖਾ ਦੀ ਬਿੱਲੇ, ਸੁਭਾਅ ਦੀ ਆ ਗਈ ਜਮਾ ਐਨ ਠੰਡੀ ਸੀਲ।
ਪੰਡਤਾਂ ਦੇ ਘਰੋਂ ਆਈ ਹੈ।
ਅਡਰ ਸੋਹਣਾ ਰੱਖਦੀ ਆ, ਸ਼ੇਪ ਸੋਹਣੀ ਆ ਅਡਰ ਦੀ। ਤੇ ਜਿਵੇਂ ਜਿਵੇਂ ਭਾਈ ਇਹ ਦੁੱਧ ਤੇ ਚੱਲੂ, ਕਿਉਂਕਿ ਪਹਿਲਣ ਝੋਟੀ 40 45 ਦਿਨ ਚ ਜਾ ਕੇ ਬਣਨਾ।
45 ਦਿਨਾਂ ਤੇ ਜਾ ਕੇ ਪੂਰਾ ਹੁੰਦੇ ਬਈ, ਵੱਧ ਵੀ ਲੈ ਜਾਂਦੇ ਨੇ।
ਹਾਂ, ਤੇ ਉਹੀ ਗੱਲ ਆ ਵੀ ਜੇ ਬਾਹਲਾ ਨਹੀਂ, ਜਿੰਨਾ ਕੁ ਬਾਈ ਤੋਲ ਕੇ ਲਿਆ, 12.5 13 ਦੁੱਧ ਇਹ ਦੇਈ ਜਾਊਗੀ।
ਹਾਂ,
ਤੇ ਨਾਲ ਇਹਦੇ ਅੱਗੇ ਬਰੀਡ ਤਿਆਰ ਹੋਣ ਵਾਲੀ ਆ, ਨਾਲ ਵੀ ਇਹਦੇ ਕੱਟੀ ਆ। ਇਹ ਬਾਈ ਕਹਿੰਦਾ ਦੇਵਾਂਗੇ 1,25,000 ਦੀ। ਥੋੜਾ ਬਹੁਤਾ ਹੋ ਜੂ ਮਾਨਤਾਨ ਚੋਂ,
ਮਾੜਾ ਮੋਟਾ ਬਸ ਮਾਣ ਤਾਣ ਨਹੀਂ ਕਰੂੰਗਾ ਅਗਲੇ ਦਾ।
ਮਾਨਤਾਨ ਛੋਟ ਛੱਪਾ ਹੋ ਜੂ।
ਹਾਂ, ਅਗਲੇ ਦਾ ਵੀ ਮਾਣ ਤਾਣ ਤਾਂ ਕਰਾਂਗੇ ਯਾਰ।
ਠੀਕ ਹੈ ਗੱਲ।
ਹਾਂ,
ਨੰਬਰ ਬੋਲ ਦਿਓ ਬਾਈ।
ਨੰਬਰ ਆਪਣਾ 94639 93539।
ਹਾਂਜੀ। 94639 93539।
39 93539।
ਪਿੰਡ ਆ ਗਿਆ ਬਾਈ ਚੀਮਾ ਮੰਡੀ ਹੈ ਨਾ, ਅੰਦਰਲਾ ਗੁਰਦੁਆਰਾ ਸਾਹਿਬ ਦੇ ਨੇੜੇ ਹੀ ਘਰ ਆ ਗਿਆ ਆ।
ਚੀਮਾ ਮੰਡੀ, ਹਾਂ, ਅੰਦਰਾ ਗੁਰਦੁਆਰੇ ਨੇੜੇ ਹੈ।
ਤਹਿਸੀਲ ਸੁਨਾਮ ਆ, ਜ਼ਿਲ੍ਹਾ ਸੰਗਰੂਰ ਆ।
ਹਾਂ।
ਜਿਹੜੇ ਵੀ ਭਰਾ ਨੂੰ ਇਹ ਬੂਰੀ ਝੋਟੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।